ਦੋਸਤੋ, ਮੈਂ Gurpreet Kav Aab ਵਿੱਚ ਤੁਹਾਡਾ ਸਵਾਗਤ ਹੈ। ਅੱਜ 4 ਮਈ 2025, ਦਿਨ ਐਤਵਾਰ। ਹਰ ਦਿਨ ਕਵਿਤਾ ਤਹਿਤ ਅੱਜ ਜਿਹੜੀ ਕਵਿਤਾ ਤੁਹਾਡੇ ਨਾਲ ਸਾਂਝੀ ਕਰਨੀ ਹੈ, ਉਹਦਾ ਨਾਂ ਹੈ ਮਾਂ ਤੇ ਉਹਦੇ ਕਵੀ ਨੇ ਨਵਤੇਜ ਭਾਰਤੀ। ਨਵਤੇਜ ਭਾਰਤੀ ਅਤੇ ਅਜਮੇਰ ਰੋਡੇ ਦੋਨੋਂ ਭਰਾ ਨੇ ਤੇ ਦੋਨਾਂ ਭਰਾਵਾਂ ਦੀ ਕਿਤਾਬ ਲੀਲਾ ਬੜੀ ਚਰਚਿਤ ਕਿਤਾਬ ਹੈ ਤੇ ਮੈਂ ਕਹਿ ਸਕਦਾ ਕਿ ਪੰਜਾਬੀ ਦੀ ਸਭ ਤੋਂ ਆਕਾਰ ਦੇ ਵਿੱਚ ਵੱਡੀ ਕਿਤਾਬ ਹੈ। ਇਹ ਵੀ ਆਪਣੇ ਆਪ ਵਿੱਚ ਇੱਕ ਖੂਬਸੂਰਤ ਗੱਲ ਹੈ। ਕਵਿਤਾ ਮਾਂ, ਕਵੀ ਨਵਤੇਜ ਭਾਰਤੀ। ਮੇਰੀ ਮਾਂ 90 ਵਰ੍ਹੇ ਦੀ ਹੋ ਗਈ ਹੈ। ਮੇਰੀ ਮਾਂ 90 ਵਰ੍ਹੇ ਦੀ ਹੋ ਗਈ ਹੈ। ਸਵੇਰੇ ਨਹਾ ਧੋ ਕੇ ਅਦਬ ਨਾਲ ਰੁਮਾਲ ਵਿੱਚੋਂ ਗੁਟਕਾ ਕੱਢਦੀ ਹੈ, ਜਪਜੀ ਸਾਹਿਬ ਪੜ੍ਹਨ ਲੱਗ ਜਾਂਦੀ ਹੈ। ਨਿਗਾਹ ਮੱਧਮ ਪੈ ਗਈ ਹੈ, ਇੱਕੋ ਪੰਕਤੀ ਦੁਬਾਰਾ ਪੜ੍ਹ ਜਾਂਦੀ ਹੈ। ਨਿਗਾਹ ਮੱਧਮ ਪੈ ਗਈ ਹੈ, ਇੱਕੋ ਪੰਕਤੀ ਦੁਬਾਰਾ ਪੜ੍ਹ ਜਾਂਦੀ ਹੈ। ਊਂ ਉਹਨੂੰ ਕੋਈ ਕਾਹਲ ਨਹੀਂ, ਨਾ ਹੀ ਉਹਦੇ ਵੇਲੇ ਨੂੰ ਕਾਹਲ ਹੈ। ਜਿਵੇਂ ਰੁਕ ਰੁਕ ਕੇ ਪੜ੍ਹਦੀ ਹੈ, ਵੇਲਾ ਵੀ ਰੁਕ ਰੁਕ ਕੇ ਤੁਰਦਾ ਹੈ। ਪਰ ਪਾਠ ਕਿੰਨਾ ਕੁ ਚਿਰ ਕਰੀ ਜਾਵੇ? ਉਹ ਗੁਟਕਾ ਬੰਦ ਕਰਦੀ ਹੈ, ਮੱਥੇ ਨਾਲ ਲਾਉਂਦੀ ਹੈ, ਰੁਮਾਲੇ ਵਿੱਚ ਲਪੇਟ ਕੇ ਨਾਲ ਪਏ ਮੇਜ਼ ਤੇ ਰੱਖ ਦਿੰਦੀ ਹੈ। ਬੂਹੇ ਵੱਲ ਵੇਖਦੀ, ਘਰ ਵਿੱਚ ਤੁਰਦੇ ਫਿਰਦੇ ਪੈਰਾਂ ਦੀ ਬਿੜਕ ਸੁਣਦੀ ਰਹਿੰਦੀ ਹੈ। ਬੂਹੇ ਵੱਲ ਵੇਖਦੀ, ਘਰ ਵਿੱਚ ਤੁਰਦੇ ਫਿਰਦੇ ਪੈਰਾਂ ਦੀ ਬਿੜਕ ਸੁਣਦੀ ਰਹਿੰਦੀ ਹੈ। ਜਦੋਂ ਕੋਈ ਆਵਾਜ਼ ਬੂਹੇ ਵੱਲ ਆਉਂਦੀ ਹੈ, ਉਹਦੇ ਚਿਹਰੇ ਦੀਆਂ ਝੁਰੜੀਆਂ ਲਿਸ਼ਕ ਉੱਠਦੀਆਂ ਹਨ। ਅੱਖਾਂ ਬੂਹੇ ਤੇ ਜੁੜ ਜਾਂਦੀਆਂ ਹਨ। ਬੱਚੇ ਖੇਡਦੇ ਖੇਡਦੇ ਅੰਦਰ ਆਉਂਦੇ ਹਨ, ਕੈਂਡੀ ਮਿਲਣ ਸਾਰ ਗੋਦੀ ਵਿੱਚੋਂ ਨਿਕਲ ਜਾਂਦੇ ਹਨ। ਬੱਚੇ ਖੇਡਦੇ ਖੇਡਦੇ ਅੰਦਰ ਆਉਂਦੇ ਹਨ, ਕੈਂਡੀ ਮਿਲਣ ਸਾਰ ਗੋਦੀ ਵਿੱਚੋਂ ਨਿਕਲ ਜਾਂਦੇ ਹਨ। ਮੈਂ ਮਿਲਦਾ ਹਾਂ, ਉਹ ਰੋਸਾ ਕਰਦੀ ਹੈ। ਮੈਂ ਮਿਲਦਾ ਹਾਂ, ਉਹ ਰੋਸਾ ਕਰਦੀ ਹੈ, ਮੇਰੇ ਕੋਲ ਕੋਈ ਬਹਿੰਦਾ ਨਹੀਂ, ਦੁੱਖ ਸੁੱਖ ਨਹੀਂ ਫੋਲਦਾ। ਮੇਰੇ ਕੋਲ ਕੋਈ ਬਹਿੰਦਾ ਨਹੀਂ, ਦੁੱਖ ਸੁੱਖ ਨਹੀਂ ਫੋਲਦਾ। ਤੂੰ ਐਨੀਆਂ ਪੋਥੀਆਂ ਪੜ੍ਹਿਆ, ਕਿਸੇ 'ਚ ਦੱਸਿਆ ਬਈ ਢਿੱਡੋਂ ਜਾਏ ਐਨੇ ਓਪਰੇ ਕਿਵੇਂ ਹੋ ਜਾਂਦੇ ਐ? ਤੂੰ ਐਨੀਆਂ ਪੋਥੀਆਂ ਪੜ੍ਹਿਆ, ਕਿਸੇ 'ਚ ਦੱਸਿਆ ਵੀ ਢਿੱਡੋਂ ਜਾਏ ਐਨੇ ਓਪਰੇ ਕਿਵੇਂ ਹੋ ਜਾਂਦੇ ਐ? ਜਦੋਂ ਉਸ ਕੋਲ ਕੋਈ ਨਹੀਂ ਹੁੰਦਾ, ਉਹ ਕਮਲੀਆਂ ਰਮਲੀਆਂ ਮਾਰਨ ਲੱਗ ਜਾਂਦੀ ਹੈ। ਨੇੜੇ ਆਉਂਦੀ ਚੁੱਪ ਨੂੰ ਸ਼ਿਸ਼ਕਾਰਦੀ ਰਹਿੰਦੀ ਹੈ। ਉਹਦੇ ਬੋਲਾਂ ਦੇ ਅਰਥ ਨਹੀਂ ਰਹਿੰਦੇ, ਬੋਲਣਾ ਹੀ ਅਰਥ ਹੁੰਦਾ ਹੈ। ਉਹਦੇ ਬੋਲਾਂ ਦੇ ਅਰਥ ਨਹੀਂ ਰਹਿੰਦੇ, ਬੋਲਣਾ ਹੀ ਅਰਥ ਹੁੰਦਾ ਹੈ। ਮੈਨੂੰ ਉਸ ਦੀ ਬੋਲੀ ਨਹੀਂ ਆਉਂਦੀ, ਮੈਨੂੰ ਉਸ ਦੀ ਬੋਲੀ ਨਹੀਂ ਆਉਂਦੀ। ਮੇਰੇ ਚਿਹਰੇ ਤੇ ਓਨੀਆਂ ਝੁਰੜੀਆਂ ਨਹੀਂ ਪਈਆਂ, ਮੇਰੇ ਚਿਹਰੇ ਤੇ ਓਨੀਆਂ ਝੁਰੜੀਆਂ ਨਹੀਂ ਪਈਆਂ। ਬਹੁਤ ਸ਼ੁਕਰੀਆ ਦੋਸਤੋ, ਤੁਹਾਡਾ ਦਿਨ ਸੋਹਣਾ ਲੱਗੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।